Australia study visa ਦੀ ਗੱਲ ਕਰੀਏ, ਗੱਲ ਅਸੀਂ ਖਾਸ ਤੌਰ ਤੇ ਜਿਹੜੇ ਅਕਤੂਬਰ ਤੇ ਨਵੰਬਰ ਇਨਟੇਕ ਦੀ ਗੱਲ ਕਰਾਂਗੇ, ਕਿਉਂਕਿ ਗੁੱਡ ਨਿਊਜ਼ ਅਸੀਂ ਕਹਿ ਸਕਦੇ ਹਾਂ ਕਿ ਚੰਗੇ visa ਹੁਣੇ ਤੋਂ ਆ ਰਹੇ ਨੇ, ਲੱਗ ਰਹੇ ਨੇ visa ਚੰਗੀ ਪ੍ਰੋਫਾਈਲ ਵਾਲੇ। ਚੰਗੀ ਪ੍ਰੋਫਾਈਲ ਆਖਿਰ ਅਸੀਂ ਮੰਨੀਏ ਕਿਸ ਨੂੰ, ਇਸਦੀ ਤਾਂ ਗੱਲ ਕਰਾਂਗੇ। 24 ਪਾਸ ਆਊਟ ਸਟੂਡੈਂਟ ਦੇ ਲਈ ਕਿਸ ਤਰ੍ਹਾਂ ਦੇ ਮੌਕੇ ਮਿਲ ਰਹੇ ਨੇ, ਚੰਗੀ ਪ੍ਰੋਫਾਈਲਸ ਜਿਹੜੀਆਂ ਨੇ 24 ਪਾਸ ਆਊਟ ਸਟੂਡੈਂਟ ਦੀਆਂ, ਉਹਨਾਂ ਨੂੰ ਤਾਂ colleges ਵਿੱਚ ਵੀ ਚੰਗੀ ਰੇਸ਼ੋ ਵਿੱਚ visa ਲੱਗ ਰਹੇ ਨੇ। ਅਗਰ ਅਸੀਂ universities ਦੀ ਗੱਲ ਕਰ ਲਈਏ, ਅਕਤੂਬਰ ਅਤੇ ਨਵੰਬਰ ਇਨਟੇਕ ਵਿੱਚ ਕਿਸ ਤਰ੍ਹਾਂ ਦੀ ਪ੍ਰੋਫਾਈਲ ਨੂੰ visa ਮਿਲੇਗਾ, ਕਿਸ ਤਰ੍ਹਾਂ ਦੀ ਪ੍ਰੋਫਾਈਲ ਦੇ ਉੱਪਰ ਜੋ ਹੈ ਸਟੂਡੈਂਟਸ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਹੜੀ ਕਿਹੜੀ universities ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ, ਕਿੰਨੇ ਫੰਡਸ ਦੀ ਜ਼ਰੂਰਤ ਹੈ। ਇੱਥੇ ਦੇਖੋ, ਜਦ ਗੱਲ Australia study visa ਦੀ ਹੋਵੇ ਤਾਂ ਫੰਡਸ ਦੇ ਪ੍ਰੋਸੈਸ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੀ ਅਕੈਡਮਿਕ ਪ੍ਰੋਫਾਈਲ ਚੰਗੀ ਹੈ, ਪਰ ਫੰਡਸ ਨੂੰ ਲੈ ਕੇ ਕਿਤੇ ਗਲਤੀ ਕਰ ਗਏ ਤਾਂ ਤੁਹਾਡੀ refusal ਲੱਗ ਸਕਦੀ ਹੈ। ਸੋ ਇਸ ਲਈ ਇਹ ਜਾਣਕਾਰੀ ਅੱਜ ਤੁਹਾਡੇ ਨਾਲ ਅਸੀਂ ਇਕੱਠੀ ਕਰਕੇ ਲੈ ਕੇ ਆਏ ਹਾਂ ਕਿ ਪੂਰਾ ਪ੍ਰੋਸੈਸ ਕੀ ਹੋਣਾ ਚਾਹੀਦਾ ਹੈ, ਕਿੰਨੇ ਫੰਡਸ ਦੀ ਜ਼ਰੂਰਤ ਤੁਹਾਨੂੰ ਰਹਿਣ ਵਾਲੀ ਹੈ ਔਰ ਕਲੈਰਿਟੀ ਤੁਹਾਨੂੰ ਅੱਜ ਦੀ ਵੀਡੀਓ ਜ਼ਰੀਏ ਪੂਰੀ ਮਿਲਣ ਵਾਲੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Mrs ਵੀਨਾ ਗੋਇਲ ਮੈਮ। ਬਹੁਤ ਬਹੁਤ ਸਵਾਗਤ ਹੈ ਮੈਮ ਤੁਹਾਡਾ ਔਰ ਜ਼ਰੂਰ ਸਟੂਡੈਂਟਸ ਦੇ ਜਿਹੜੇ ਸਵਾਲ ਨੇ ਅਕਤੂਬਰ ਨਵੰਬਰ ਇਨਟੇਕ ਨੂੰ ਲੈ ਕੇ, colleges ਵਿੱਚ ਅਪਲਾਈ ਕਰਨ, university ਵਿੱਚ ਅਪਲਾਈ ਕਰਨ, ਹਰ ਇਨਟੇਕ ਦੇ ਨਾਲ ਇਹ ਸਵਾਲ ਤਾਂ ਰਹਿੰਦਾ ਹੀ ਹੈ। ਤਾਂ ਮੈਮ ਜ਼ਰੂਰ intake wise, profile wise, funds ਨੂੰ ਲੈ ਕੇ ਰਿਕੁਆਇਰਮੈਂਟ, ਇਹ ਸਾਰੀ ਡਿਟੇਲ ਜ਼ਰੂਰ ਸਾਂਝੀ ਕਰਿਓ।
ਜਿਹੜੇ ਸਟੂਡੈਂਟਸ ਹੁਣ ਅਪਲਾਈ ਕਰਨਾ ਚਾਹੁੰਦੇ ਆ ਔਰ ਉਹਨਾਂ ਨੂੰ ਲੱਗਦਾ ਜੁਲਾਈ ਇਨਟੇਕ ਮਿਸ ਹੋ ਗਿਆ ਕਿਸੇ ਵੀ ਵਜ੍ਹਾ ਨਾਲ, ਹੋ ਸਕਦਾ ਕਿ ਫੰਡਸ ਰੈਡੀ ਨਹੀਂ ਸੀਗੇ, ਹੋ ਸਕਦਾ ਆਈਲੈਟਸ ਪੀਟੀਈ ਉਹਨਾਂ ਦੀ ਲੇਟ ਹੋਈ ਹੋਏ। ਥਰਡ ਇਹ ਹੈ ਕਿ ਜਿਹੜਾ ਪਿੱਛੇ ਪ੍ਰੋਬਲਮ ਚੱਲ ਰਹੀ ਸੀ, ਵੀਜ਼ੇ ਘੱਟ ਆ ਰਹੇ ਸੀ, ਹੁਣ visa ਇੰਨਾ ਆ ਗਿਆ ਕਿ ਉਹਨਾਂ ਦੇ ਦਿਲ 'ਚ ਵੀ ਇੱਕ ਹੋਪ ਜਾਗ ਗਈ ਕਿ ਅਸੀਂ ਵੀ ਅਪਲਾਈ ਕਰ ਸਕਦੇ ਹਾਂ, ਹੁਣ ਵੀਜ਼ੇ ਆ ਰਹੇ ਆ। ਬਟ ਉਹਨਾਂ ਦੇ ਵਾਸਤੇ ਜਿਹੜਾ ਮਿਸ ਹੋ ਗਿਆ ਜੁਲਾਈ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਕਿਉਂਕਿ ਅਕਤੂਬਰ ਜਾਂ ਨਵੰਬਰ ਐਦਾਂ ਲਾਸਟ ਅਕਤੂਬਰ ਦੇ ਲਾਸਟ ਜਾਂ ਨਵੰਬਰ ਦੇ ਫਸਟ ਵੀਕ 'ਚ ਕਾਫੀ ਸਾਰੀ ਯੂਨੀਵਰਸਿਟੀਆਂ ਦਾ ਇਨਟੇਕ ਹੈ, ਪ੍ਰਾਈਵੇਟ ਹਾਇਰ ਐਜੂਕੇਸ਼ਨ ਦਾ ਵੀ ਹੈ, ਕਿਉਂਕਿ ਵੀਜ਼ੇ ਪ੍ਰਾਈਵੇਟ ਹਾਇਰ ਐਜੂਕੇਸ਼ਨ ਦੇ ਵੀ ਉਨੇ ਹੀ ਆ ਰਹੇ ਜਿੰਨੇ ਯੂਨੀਵਰਸਿਟੀਆਂ ਦੇ ਆ ਰਹੇ ਆ। ਹੁਣ ਮੰਨ ਲਓ ਇੱਕ 24 ਪਾਸ ਆਊਟ ਬੱਚਾ ਹੈ, ਉਹਨੂੰ ਯੂਨੀਵਰਸਿਟੀਆਂ ਜੇ ਨਹੀਂ ਲੈਂਦੀ ਤੇ ਤੁਸੀਂ ਪ੍ਰਾਈਵੇਟ ਹਾਇਰ ਐਜੂਕੇਸ਼ਨ 'ਚ ਅਪਲਾਈ ਕਰ ਲਓ, ਕਿਉਂਕਿ visa ਸਕਸੈਸ ਰੇਟ ਬਹੁਤ ਸੋਹਣਾ ਹੈ ਔਰ ਤੁਸੀਂ ਆਪਣਾ ਟਾਈਮ ਜਿਹੜਾ ਜਿੱਦਾਂ ਉਹ ਵੇਸਟ ਨਹੀਂ ਹੋਏਗਾ। ਮਿਸ ਜਿਹੜਾ ਹੋ ਗਿਆ ਜੁਲਾਈ ਇਨਟੇਕ, ਉਹ ਤੁਹਾਡਾ ਹੁਣ ਯੂਜ਼ ਹੋ ਜਾਏਗਾ, ਕਿਉਂਕਿ ਵੀਜ਼ੇ ਬਹੁਤ ਸੋਹਣੇ ਆ ਰਹੇ ਆ। ਆਲਦੋ ਸਟੇਟਮੈਂਟ ਆਫ ਪਰਪਸ 'ਚ ਜਸਟੀਫਾਈ ਜ਼ਰੂਰ ਕਰਨਾ ਪਏਗਾ ਗੈਪ, ਬਟ ਤੁਹਾਨੂੰ ਜੇ ਹਾਇਰ ਐਜੂਕੇਸ਼ਨ ਤੁਹਾਨੂੰ ਲੈ ਰਿਹਾ ਤਾਂ ਤੁਸੀਂ ਜ਼ਰੂਰ ਉਸ ਚਾਂਸ ਨੂੰ ਮਿਸ ਨਾ ਕਰੋ। ਹੁਣ ਇਹਨਾਂ ਨੇ ਪੁੱਛਿਆ ਡੱਲਾ ਸਾਹਿਬ ਨੇ ਕਿ ਜਿਹੜਾ ਫੰਡਿੰਗ ਦੀ ਕੀ ਰਿਕੁਆਇਰਮੈਂਟ ਰਹੇਗੀ ਜਾਂ ਬਾਕੀ ਕਿਸੇ ਕਿਸਮ ਦੀ ਜੋ ਅਪਡੇਟ ਹੈ। ਇੱਕ ਤੇ ਇਹ ਹੈ ਕਿ ਇਹਨਾਂ ਨੇ ਆਪਣਾ ਕੋਟਾ ਹੋਰ ਵਧਾਤਾ ਵੀਜ਼ੇ ਦਾ, ਤੇ ਉਹ ਵੀ ਇੱਕ ਬਹੁਤ ਅੱਛੀ ਖੁਸ਼ਖਬਰੀ ਹੈ।
ਸੈਕੰਡ ਜਿਹੜੇ ਫੰਡ ਦੀ ਹੈ, ਫੰਡ ਦੀ ਸੇਮ ਹੀ ਰਿਕੁਆਇਰਮੈਂਟ ਹੈ, 29,700 ਲਿਵਿੰਗ ਐਕਸਪੈਂਸਸ ਪਲੱਸ 1 ਈਅਰ ਦੀ ਫੀਸ ਤੇ ਤੁਹਾਡਾ ਏਅਰ ਫੇਅਰ $2000 ਕਾਫੀ ਟਾਈਮ ਪੁਰਾਣਾ ਹੀ ਚੱਲ ਰਿਹਾ ਔਰ ਹੈਲਥ ਇੰਸ਼ੋਰੈਂਸ। ਇਹ ਤਿੰਨ ਚਾਰ ਚੀਜ਼ਾਂ ਨੂੰ ਮਿਲਾ ਕੇ ਜੇ ਆਪਾਂ ਕੈਲਕੂਲੇਸ਼ਨ ਕਰੀਏ ਤੇ 40 42 ਲੱਖ ਦੀ ਕੈਲਕੂਲੇਸ਼ਨ ਹੁੰਦੀ ਹੈ। ਇਹੀ ਚੀਜ਼ ਜੇ ਨਿਊਜ਼ੀਲੈਂਡ ਚ ਅਪਲਾਈ ਕਰੀਏ ਤੇ ਜੇ university ਚ ਅਪਲਾਈ ਕਰੀਏ, ਅੱਜ ਤੋਂ ਦਿਨ 90 ਲੱਖ ਤੋਂ 1 ਕਰੋੜ ਦਿਖਾਣਾ ਪੈਂਦਾ। ਉਹੀ Australia ਚ 40 ਤੋਂ 42 ਲੱਖ ਦਿਖਾਣਾ ਪੈਂਦਾ। ਤੇ ਉਹਦਾ ਜਦ ਕੰਪੈਰੀਜ਼ਨ ਕਰਦੇ ਹਾਂ ਤੇ ਬਹੁਤ ਕੰਫਰਟੇਬਲ ਲੱਗਦਾ। ਤੇ ਇਹ ਤੁਸੀਂ ਫੰਡਿੰਗ ਇਸ ਹਿਸਾਬ ਨਾਲ ਸ਼ੋਅ ਕਰ ਸਕਦੇ ਹੋ। 3 ਮੰਥਸ ਓਲਡ ਫੰਡ ਹੋਣਾ ਚਾਹੀਦਾ। ਹੋਰ ਜੇ ਤੁਹਾਡੇ ਕੋਲ ਫੰਡ ਘੱਟ ਹੈ ਤਾਂ ਤੁਸੀਂ ਐਜੂਕੇਸ਼ਨ ਲੋਨ ਵੀ ਅਪਲਾਈ ਕਰ ਸਕਦੇ ਹੋ। ਕਈ ਸਟੂਡੈਂਟਸ ਨੂੰ ਇਹ ਬੜੀ ਮਿੱਥ ਹੁੰਦੀ ਹੈ ਕਿ ਐਜੂਕੇਸ਼ਨ ਲੋਨ ਪੁਰਾਣਾ ਕਰਨਾ। ਐਜੂਕੇਸ਼ਨ ਲੋਨ ਕਦੇ ਵੀ ਨਹੀਂ ਪੁਰਾਣਾ ਕਰਨਾ ਹੁੰਦਾ। ਅੱਜ ਐਜੂਕੇਸ਼ਨ ਲੋਨ ਅਪਲਾਈ ਹੋਇਆ, ਜੇ ਤੁਹਾਨੂੰ ਕੱਲ੍ਹ ਸੈਂਕਸ਼ਨ ਹੋ ਜਾਂਦਾ, ਤੁਸੀਂ ਨਾਲ ਦੀ ਨਾਲ university ਅਪਰੂਵ ਕਰਦੀ ਹੈ GTE, ਤੇ ਤੁਸੀਂ ਨਾਲ ਦੀ ਨਾਲ ਐਜੂਕੇਸ਼ਨ ਲੋਨ ਦੇ ਨਾਲ visa ਅਪਲਾਈ ਕਰ ਸਕਦੇ ਹੋ। ਉਹਦੇ ਵਿੱਚ ਇਹ ਕੋਈ ਵੀ ਨਹੀਂ ਹੈ ਕਿ ਐਜੂਕੇਸ਼ਨ ਲੋਨ ਪੁਰਾਣਾ ਕਰਨਾ ਹੈ, ਕਿਉਂਕਿ ਐਜੂਕੇਸ਼ਨ ਲੋਨ ਗਵਰਨਮੈਂਟ ਦੀ ਗਾਰੰਟੀ ਹੈ। ਗਾਰੰਟੀ ਕਦੇ ਵੀ ਪੁਰਾਣੀ ਨਹੀਂ ਹੁੰਦੀ, ਉਹ ਤੇ ਨਾਲ ਦੀ ਨਾਲ ਹੀ ਚੱਲਦੀ ਹੈ। ਤੁਹਾਡੀ ਰਿਕੁਆਇਰਮੈਂਟ ਕੀ ਰਹਿਣਗੀਆਂ? ਆਈਲਟਸ ਜਿਹੜਾ ਹੈ 6 ਬੈਂਡ ਈਚ ਚਾਹੀਦਾ ਅੰਡਰ ਗ੍ਰੈਡ ਵਾਸਤੇ, ਪੋਸਟ ਗ੍ਰੈਡ ਵਾਸਤੇ 6.5। ਮੈਂ ਦੋਨੋਂ ਇਕੱਠੇ ਬੋਲਦੀ ਹਾਂ ਕਿਉਂਕਿ ਕਈ ਵਾਰੀ ਬੱਚੇ ਕਨਫਿਊਜ਼ ਹੁੰਦੇ ਆ ਕਿ ਅੰਡਰ ਗ੍ਰੈਡ ਦੀ ਕੀ ਰਿਕੁਆਇਰਮੈਂਟ ਹੈ ਜਾਂ ਪੋਸਟ ਗ੍ਰੈਡ ਦੀ ਕੀ ਰਿਕੁਆਇਰਮੈਂਟ ਹੈ। ਬਟ ਜਦ ਤੁਸੀਂ 6 ਬੈਂਡ ਹੈ, ਨਾਟ ਲੈਸ ਦੈਨ 5.5 ਹੈ, ਤੇ university ਨਹੀਂ ਲਏਗੀ, ਲੇਕਿਨ ਪ੍ਰਾਈਵੇਟ ਹਾਇਰ ਐਜੂਕੇਸ਼ਨ ਲੈ ਰਹੇ ਔਰ ਉਹਨਾਂ ਦਾ visa ਸਕਸੈਸ ਰੇਟ, ਮਾਸਟਰਸ ਦੇ ਵੀ ਵੀਜ਼ੇ ਆ ਰਹੇ ਆ, ਅੰਡਰ ਗ੍ਰੈਡ ਦੇ ਵੀ ਆ ਰਹੇ ਆ। ਤੇ ਜਦ ਇੱਕ ਵਾਰੀ ਬਾਰਿਸ਼ ਹੋਣ ਲੱਗਦੀ ਹੈ ਵੀਜ਼ਿਆਂ ਦੀ, ਉਸ ਟਾਈਮ ਉਹ ਮੌਕਾ ਨਹੀਂ ਖੋਣਾ ਚਾਹੀਦਾ। ਬਹੁਤ ਸਾਰੇ ਬੱਚੇ ਅਜੇ ਸੋਚਦੇ ਰਹਿੰਦੇ ਆ, ਜਿੰਨਾ ਕਿ ਇਹਨਾਂ ਦਾ ਕੋਟਾ ਪੂਰਾ ਹੋ ਜਾਂਦਾ, ਉਹਦੇ ਬਾਅਦ ਉਹ ਬੱਚੇ ਜਦ ਤੱਕ ਸੋਚ ਕੇ ਜਾਗਦੇ ਆ ਤੇ ਜਦ ਤੱਕ ਉੱਥੋਂ ਚੀਜ਼ ਨਿਕਲ ਜਾਂਦੀ ਹੈ। ਇਸ ਕਰਕੇ ਸੁਨਹਿਰੀ ਮੌਕਾ ਹੈ, ਇਸ ਟਾਈਮ ਤੁਸੀਂ ਜ਼ਰੂਰ ਅਪਲਾਈ ਕਰੋ। ਹੁਣ ਕੋਰਸ ਕਿਹੜਾ ਅਪਲਾਈ ਕਰਨਾ ਚਾਹੀਦਾ? ਕੋਰਸ ਮੈਂ ਬਹੁਤ ਵਾਰੀ ਤੁਹਾਨੂੰ ਦੱਸਿਆ, ਜਿਹੜੀ ਸਟੇਟ ਦੇ ਵਿੱਚ ਜਿਸ ਕੋਰਸ ਦੀ ਜ਼ਿਆਦਾ ਡਿਮਾਂਡ ਹੈ, ਉਸ ਕੋਰਸ ਵਾਸਤੇ ਅਪਲਾਈ ਕਰਨਾ ਚਾਹੀਦਾ। ਕੁਝ ਏਰੀਆ 'ਚ ਐਗਰੀਕਲਚਰ ਦੀ ਹੋਏਗੀ, ਕਿਸੇ ਏਰੀਆ 'ਚ IT ਦੀ ਜ਼ਿਆਦਾ ਹੋਏਗੀ। ਜਿਹੜੀ ਬਿਗ ਸਿਟੀਜ਼ ਹੁੰਦੀਆਂ, ਜਿੱਦਾਂ ਸਿਡਨੀ ਹੈ, ਮੈਲਬਰਨ ਹੈ, ਇੱਧਰ IT ਦੀ ਬਹੁਤ ਜ਼ਿਆਦਾ ਡਿਮਾਂਡ ਹੋ ਸਕਦੀ ਹੈ, ਐਨਵਾਇਰਮੈਂਟ ਦੀ ਡਿਮਾਂਡ ਹੋ ਸਕਦੀ ਹੈ। ਇੱਦਾਂ ਦੇ ਕੋਰਸਿਸ, ਕੋਰਸ ਡਿਪੈਂਡ ਕਰਦਾ ਹੈ ਪਿਓਰਲੀ ਤੁਸੀਂ ਕੀ ਚਾਹੁੰਦੇ ਹੋ। ਮੈਡੀਕਲ ਦੇ ਸਟੂਡੈਂਟਸ ਨਰਸਿੰਗ ਵਾਸਤੇ ਬਹੁਤ ਆਉਂਦੇ ਆ। ਨਰਸਿੰਗ ਦੇ ਬਾਅਦ ਅੱਜਕੱਲ੍ਹ ਜਿਹੜੇ ਫੇਮਸ ਚੱਲ ਰਹੇ ਹੈ, ਹੈਲਥ ਐਂਡ ਨਿਊਟ੍ਰੀਸ਼ਨ ਵਾਲੇ ਬਹੁਤ ਕੋਰਸਿਸ, ਵਧੀਆ ਕੋਰਸਿਸ ਜਿਹੜੇ ਆ ਸਟੂਡੈਂਟਸ ਦੇ ਵਾਸਤੇ, ਮਤਲਬ ਬੈਸਟ ਕੋਰਸਿਸ ਮੈਂ ਕਹਿੰਦੀ ਹਾਂ ਉਹਨਾਂ ਨੂੰ। ਔਰ ਜੇ ਕਾਫੀ ਡਿਟੇਲ 'ਚ ਆਪਾਂ ਗੱਲ ਕਰੀਏ, ਤੁਸੀਂ ਮੈਨੂੰ ਕਦੇ ਵੀ ਫੋਨ ਕਰਕੇ ਇਹਨਾਂ ਦੇ ਐਕਸਪਲੇਨੇਸ਼ਨ ਪੁੱਛ ਲੈਣਾ ਕਿ ਕਿੱਦਾਂ ਇਹ ਕਿਉਂ ਇੰਪੋਰਟੈਂਟ ਹੈ, ਕਿਉਂਕਿ ਹਰ ਬੰਦਾ ਜਿਹੜਾ ਨਿਊਟ੍ਰੀਸ਼ਨ ਦੀ ਕਮੀ ਨਾਲ ਅੱਜਕੱਲ੍ਹ ਸਫਰ ਕਰ ਰਿਹਾ ਹੈ, ਤਾਂ ਉਹਦੇ ਵਾਸਤੇ ਇਹਨਾਂ ਬੱਚਿਆਂ ਨੂੰ ਜੌਬ ਬਹੁਤ ਜ਼ਿਆਦਾ ਮਿਲਦੀ ਹੈ। ਜੇ ਜੌਬ ਮਿਲੇਗੀ ਤੇ ਨੈਚੁਰਲ ਹੈ ਤੁਹਾਨੂੰ ਸੈਟਲਮੈਂਟ ਵੀ ਮਿਲੇਗੀ, ਸੈਲਰੀ ਵੀ ਅੱਛੀ ਮਿਲੇਗੀ। ਤੇ ਇੱਕ ਪਾਰਟਿਕੂਲਰ ਕੋਰਸ ਦੀ ਹੋ ਗਈ, ਹਰ ਬੱਚਾ ਜਿਹੜਾ ਹੈ, ਉਹਦਾ ਕੋਰਸ ਹੈ, ਉਹਦੇ ਕੋਰਸ ਦੇ ਉਹਦੀ ਸਟੱਡੀ ਦੇ ਰੈਲੀਵੈਂਟ ਮਿਲਣਾ ਹੋਣਾ ਚਾਹੀਦਾ ਹੈ ਔਰ ਜਿਸ ਏਰੀਆ ਦੇ ਵਿੱਚ ਉਹਦੀ ਸ਼ਾਰਟੇਜ ਹੋਏ, ਤੇ ਇਹ ਚੀਜ਼ਾਂ ਮੈਚ ਕਰਨੀ ਪੈਂਦੀਆਂ। ਫੰਡਿੰਗ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ। ਜੇ ਇਹ ਸਾਰੀ ਚੀਜ਼ਾਂ ਮੈਚ ਕਰਦੀਆਂ, ਤੁਹਾਡੀ ਨਾ ਕਦੀ GTE reject ਹੋ ਸਕਦੀ, ਨਾ visa ਰਿਜੈਕਟ ਹੋ ਸਕਦਾ। For more information, please contact on the given number. Thank you so much.
So I hope ਸਾਰਿਆਂ ਨੂੰ ਜੋ ਹੈ ਅੱਜ ਦੇ ਇਸ ਟੌਪਿਕ ਦੇ ਅਕੋਰਡਿੰਗਲੀ ਤੁਹਾਡੀ ਜਿਹੜੀ ਕੁਐਰੀਜ਼, ਜਿਹੜੇ ਸਵਾਲ ਸੀ, ਉਹਨਾਂ ਨੂੰ ਕਲੈਰਿਟੀ ਜ਼ਰੂਰ ਮਿਲ ਚੁੱਕੀ ਹੈ। ਪਰ ਨਾਲ ਦੀ ਨਾਲ ਮੈਂ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹਾਂਗੀ, ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਜਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਮਝ ਸਕੋ ਔਰ ਰਾਈਟ ਪ੍ਰੋਸੈਸ ਫੋਲੋ ਕਰਦੇ ਹੋਏ ਅੱਗੇ ਵਧ ਸਕੋ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ, ਉਹਨਾਂ ਨੂੰ ਕਲੈਰਿਟੀ ਦਿੱਤੀ ਹੈ ਕਿ ਅੱਗੇ ਵਧਣਾ ਹੈ, ਕਿਹੜੇ ਪ੍ਰੋਸੈਸ ਦੇ ਨਾਲ ਹੀ ਉਹਨਾਂ ਨੂੰ ਅੱਗੇ ਜਾਣਾ ਚਾਹੀਦਾ ਹੈ ਤਾਂ ਕਿ ਸਹੀ ਸਮੇਂ ਤੇ ਸਹੀ ਪ੍ਰੋਸੈਸ ਫੋਲੋ ਕਰਦੇ ਹੋਏ ਆਪਣਾ visa ਉਹ ਜ਼ਰੂਰ ਲੈ ਸਕਣ। ਸੋ ਸਟੂਡੈਂਟਸ ਆਪਣੇ ਸਵਾਲ ਸਾਡੇ ਨਾਲ ਜੋ ਹੈ ਕਮੈਂਟ ਸੈਕਸ਼ਨ ਵਿੱਚ ਵੀ ਸ਼ੇਅਰ ਕਰ ਸਕਦੇ ਨੇ ਤਾਂ ਕਿ ਅੱਗੋਂ ਅਸੀਂ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਈਏ। ਸੋ ਬਹੁਤ ਬਹੁਤ thanks ma'am ਇੱਕ ਵਾਰ ਫਿਰ ਤੋਂ ਤੁਹਾਡਾ, ਔਰ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.